ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਜ਼ਰੂਰੀ ਬੇਨਤੀ ਕਰ ਰਹੇ ਹਾਂ। ਇਹ ਜੋ ਸਕਰੀਨ ਤੇ ਇੱਕ ਫੋਟੋ ਦਿਖਾਈ ਦਿੱਤੀ ਜਾ ਰਹੀ ਆ, ਦਿਖਾ ਰਹੇ ਹਾਂ, ਇਹ ਫੋਟੋ ਬਾਪੂ ਜੀਤ ਸਿੰਘ ਜੀ, ਪਿੰਡ ਬੱਗੇ, ਸੋ ਨੇੜੇ ਧਰਮਕੋਟ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ। ਇਹ ਕੱਲ੍ਹ ਸਵੇਰੇ 3 ਅਪ੍ਰੈਲ ਨੂੰ ਸਵੇਰੇ ਆਪਣੇ ਘਰੋਂ ਚਲੇ ਗਏ ਆ। ਸੋ ਇਹਨਾਂ ਦੀ ਦਿਮਾਗੀ ਹਾਲਤ ਕੁਝ ਠੀਕ ਨਹੀਂ ਸੀ, ਇਸ ਕਰਕੇ ਇਹਨਾਂ ਨੂੰ ਖੁਦ ਨਹੀਂ ਪਤਾ ਕਿ ਕਿੱਧਰ ਚਲੇ ਗਏ ਆ। ਸੋ ਪਰਿਵਾਰ ਵੱਲੋਂ ਇੱਕ ਬੇਨਤੀ ਆ ਕਿ ਜਿਹੜਾ ਵੀ ਇਹਨਾਂ ਨੂੰ, ਬਾਪੂ ਜੀਤ ਸਿੰਘ ਨੂੰ ਦੇਖਦਾ ਹੈ, ਉਹ ਥੱਲੇ ਦਿੱਤੇ ਹੋਏ ਨੰਬਰ ਤੇ ਪਰਿਵਾਰ ਦੇ ਨਾਲ ਸੰਪਰਕ ਕਰਕੇ ਦੱਸਣ ਦੀ ਜ਼ਰੂਰ ਖੇਚਲ ਕਰੇ, ਕਿਰਪਾਲਤਾ ਕਰੇ। ਸੋ ਪਰਿਵਾਰ ਦਾ ਬਹੁਤ ਮੰਦਾ ਹਾਲ ਹੈ, ਕਿਉਂਕਿ ਕੋਈ ਘਰ ਦਾ ਬਜ਼ੁਰਗ ਘਰੋਂ ਚਲੇ ਜਾਣਾ। ਸੋ ਪਰਿਵਾਰ ਵੱਲੋਂ ਇੱਕ ਬੇਨਤੀ ਦੀ ਗੁਹਾਰ ਲਗਾਈ ਜਾ ਰਹੀ ਆ ਕਿ ਇਸ ਨੰਬਰ ਤੇ ਜ਼ਰੂਰ ਤੁਸੀਂ ਸੰਪਰਕ ਕਰੋ। ਇਸ ਬਾਪੂ ਜੀ ਦੇ ਚਿੱਟਾ ਕੁੜਤਾ ਪਜਾਮਾ ਔਰ ਦਸਤਾਰ ਬੰਨ੍ਹੀ ਹੋਈ ਹੈ। ਜਿਸ ਨੂੰ ਵੀ ਕਿਸੇ ਵੀ ਇਹ ਬਾਪੂ ਦਿਸੇ ਕਿਸੇ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਜਾਂ ਕਿਤੇ ਰਾਹ ਦੇ ਵਿੱਚ, ਸੋ ਇਸ ਨੰਬਰ ਤੇ ਭਾਈ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨ। ਇਹ ਬਾਪੂ ਪਿੰਡ ਬੱਗੇ, ਨੇੜੇ ਧਰਮਕੋਟ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ। ਸੋ ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਬਜ਼ੁਰਗ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਮਿਲ ਸਕੇ। ਸੋ ਪਰਿਵਾਰ ਵੱਲੋਂ ਇੱਕ ਵਾਰ ਫਿਰ ਗੁਹਾਰ ਬੇਨਤੀ ਆ ਕਿ ਭਾਈ ਇਹ ਬਾਪੂ ਸਾਡਾ ਮਿਲ ਜਾਵੇ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੇਖਦਿਆਂ ਸਾਰ ਜੇ ਕਿਤੇ ਵੀ ਕਿਤੇ ਇਹ ਬਾਪੂ ਮਿਲਦੇ ਨੇ ਤੇ ਥੱਲੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨ। ਵਾਹਿਗੁਰੂ ਜੀ ਕਾ ਖਾਲਸਾ।